News channel 04 ਵਿੱਚ ਤੁਹਾਡਾ ਸਵਾਗਤ ਹੈ। ਵੰਦੇ ਭਾਰਤ ਟਰੇਨ ਨੂੰ ਹਰੀ ਝੰਡੀ ਦੇ ਕੇ ਨਰਿੰਦਰ ਮੋਦੀ ਜੀ ਨੇ ਰਵਾਨਗੀ। ਫਿਰੋਜ਼ਪੁਰ ਤੋਂ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਅਤੇ ਐਨਜੀਓ ਦੁਆਰਾ ਫਰੀਦਕੋਟ ਤੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਰੇਲ ਦੇ ਪਾਇਲਟਾਂ ਦਾ ਵੀ ਸਵਾਗਤ ਕੀਤਾ ਗਿਆ।
नन्हे मुन्ने बच्चे सवार हैं।
ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਬ ਰਾਜ ਦੀ ਰਿਪੋਰਟ।
बहुत बहुत धन्यवाद, आभार माननीय प्रधानमंत्री जी। मैं अनुरोध करूंगी उत्तर प्रदेश के माननीय मुख्यमंत्री श्री योगी आदित्यनाथ जी से कि वे माननीय प्रधानमंत्री जी को स्मृति चिन्ह भेंट कर सम्मानित करें।
ਬਹੁਤ ਹੀ ਸਤਿਕਾਰਯੋਗ ਸੰਦੀਪ ਕੁਮਾਰ ਖੁੱਲਰ ਜੀ ਔਰ ਮੇਰੇ ਫਰੀਦਕੋਟ ਸ਼ਹਿਰ ਦੇ ਸਾਰੇ ਹੀ ਮੌਜੂਦ ਸ਼ਖਸੀਅਤਾਂ, ਪਿਆਰੇ ਵਿਦਿਆਰਥੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ, ਕਿਉਂਕਿ ਸਾਡਾ ਏਰੀਆ ਜਿਹੜਾ ਹੈ, ਇਹ ਭਾਰਤ ਦੇ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ ਪੈਂਦਾ ਹੈ ਔਰ ਸਾਨੂੰ ਪੂਰੇ ਭਾਰਤ ਨਾਲ ਜੁੜਨ ਵਾਸਤੇ ਜੋ ਟ੍ਰੇਨ ਆ, ਸਭ ਤੋਂ ਸਸਤਾ ਜਿਹੜਾ ਉਹ ਸਫ਼ਰ ਪੈਂਦਾ, ਨਹੀਂ ਤਾਂ ਬਹੁਤ ਅੱਜ ਕੱਲ੍ਹ ਮਹਿੰਗਾਈ ਹੋ ਗਈ ਹੈ ਔਰ ਨਾ ਹੀ ਸਾਡੇ ਕੋਲ ਕੋਈ ਏਅਰਪੋਰਟ ਹੈ। ਔਰ ਇਹਦੇ ਨਾਲ ਫਰੀਦਕੋਟ ਦੇ ਸਾਡੇ, ਕਿਉਂਕਿ ਇੱਥੇ ਆਰਮੀ ਹੈੱਡਕੁਆਟਰ ਵੀ ਹੈ, ਮੈਡੀਕਲ ਕਾਲਜ ਵੀ ਹੈ ਔਰ ਫਰੀਦਕੋਟ ਐਜੂਕੇਸ਼ਨਲ ਹੱਬ ਹੈ। ਸੋ ਇਹ ਬਹੁਤ ਵੱਡਾ ਤੋਹਫਾ ਹੈ ਸਾਡੇ ਸਾਰਿਆਂ ਦੇ ਲਈ, ਕਿਉਂਕਿ ਵਾਇਆ ਪਟਿਆਲਾ ਹੋਰ ਟ੍ਰੇਨਾਂ ਜਿਹੜੀਆਂ ਜਾਂਦੀਆਂ, ਉਹ ਮਾਨਸਾ ਬੁਢਲਾਡਾ ਹੋ ਕੇ ਜਾਂਦੀਆਂ ਤੇ ਵਾਇਆ ਪਟਿਆਲਾ ਟ੍ਰੇਨ ਹੈ, ਕਿਉਂਕਿ ਫਰੀਦਕੋਟ ਆ ਜਿਹੜਾ ਐਜੂਕੇਸ਼ਨਲ ਤੌਰ ਤੇ ਪਟਿਆਲੇ ਨਾਲ ਜੁੜਿਆ ਹੋਇਆ ਪੰਜਾਬੀ ਯੂਨੀਵਰਸਿਟੀ ਨਾਲ। ਸੋ ਇਹ ਵੀ ਸਾਡੇ ਵਿਦਿਆਰਥੀਆਂ ਨੂੰ, ਸਾਡੇ ਖਿਡਾਰੀਆਂ ਨੂੰ ਆਉਣ ਜਾਣ ਲਈ ਇੱਕ ਬੜੀ ਸੌਖਾ ਜਿਹੜਾ ਉਹ ਰਸਤਾ ਮਿਲ ਰਿਹਾ। ਸੋ ਮੈਂ ਪ੍ਰਧਾਨ ਮੰਤਰੀ ਸਾਹਿਬ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਇਸ ਇਲਾਕੇ ਨੂੰ ਦੇਖਦੇ ਹੋਏ ਰੇਲ ਮੰਤਰੀ ਸਾਹਿਬ ਦਾ ਔਰ ਸਾਡੇ ਬਿੱਟੂ ਜੀ ਵੀ ਰਾਜ ਦੇ ਮੰਤਰੀ ਨੇ ਰੇਲ ਦੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਅਸੀਂ ਆਪਣੀ ਸਟੇਟ ਦੇ ਲਈ ਜੋ ਵੀ ਕੁਝ ਕਰ ਸਕੀਏ। ਸੋ ਮੈਂ ਵੀ ਲਗਾਤਾਰ ਚਿੱਠੀਆਂ ਲਿਖਦਾ ਰਹਿਣਾ ਔਰ ਸਾਡੀ ਜਿਹੜੀ ਪੰਜਾਬ ਦੀ ਇੱਕ ਟ੍ਰੇਨ ਆ, ਜਿਹੜੀ ਜਨਤਾ ਟ੍ਰੇਨ ਸਾਡੀ ਸੀ, ਉਹ ਬੰਦ ਹੈ ਕਰੋਨਾ ਕਰਕੇ, ਉਹਦੇ ਲਈ ਵੀ ਲਗਾਤਾਰ ਪ੍ਰਯਾਸ ਕਰ ਰਹੇ ਹਾਂ। ਮੈਂ ਖੁੱਲਰ ਸਾਹਿਬ ਨਾਲ ਗੱਲ ਕੀਤੀ ਸੀ, ਇਹ ਵੀ ਇਹਦੇ ਲਈ ਡਿਪਾਰਟਮੈਂਟ ਨੂੰ ਚਿੱਠੀਆਂ ਲਿਖਣਗੇ ਔਰ ਉਹਦੇ ਨਾਲ ਵੀ ਸਾਡਾ ਜਿਹੜਾ ਹੋਰ ਸਫ਼ਰ ਆ ਜਿਹੜਾ ਸੌਖਾ ਹੋਊਗਾ। ਸੋ ਮੈਂ ਸਾਰੇ ਹੀ ਇੱਥੇ ਪਹੁੰਚੇ ਹੋਏ, ਖਾਸ ਕਰਕੇ ਬੀਜੇਪੀ ਦੇ ਅਹੁਦੇਦਾਰ ਸਾਹਿਬਾਨਾਂ ਨੂੰ, ਕਿਉਂਕਿ ਉਹਨਾਂ ਦਾ ਵੀ ਇਹਦੇ ਵਿੱਚ ਯੋਗਦਾਨ ਆ। ਮੈਂ ਹਮੇਸ਼ਾ ਜਿਹੜਾ ਬੰਦਾ ਵੀ ਜਿਹੜਾ ਕੰਮ ਕਰਦਾ ਹੈ, ਉਹਨੂੰ ਉਹਦੀ ਦਾਦ ਦੇਣੀ ਚਾਹੀਦੀ ਹੈ, ਸ਼ਾਬਾਸ਼ ਦੇਣੀ ਚਾਹੀਦੀ ਹੈ। ਸੋ ਸਾਡੇ ਇਲਾਕੇ ਦੀਆਂ ਸਮਾਜ ਸੇਵੀ ਸੰਸਥਾ, ਕੈਪਟਨ ਧਰਮ ਸਿੰਘ ਗਿੱਲ ਜੀ ਉਚੇਚੇ ਤੌਰ ਤੇ ਪਹੁੰਚੇ ਆ, ਬਾਬਾ ਗਰੀਬਦਾਸ ਜੀ ਪਹੁੰਚੇ ਆ, ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਪਹੁੰਚੇ ਆ, ਹੋਰ ਵੀ ਸੀਨੀਅਰ ਆਗੂ ਸਨੀ ਜੀ ਪਹੁੰਚੇ, ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਵੀ ਕਹਿਣਾ ਔਰ ਮੈਂ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਣੇ ਲਈ ਇੱਕ ਬਹੁਤ ਸੁਖਦ ਰਸਤਾ ਜਿਹੜਾ ਹੈ, ਸੌਖਾ ਰਸਤਾ, 7 ਘੰਟਿਆਂ ਦੇ ਵਿੱਚ ਅਸੀਂ ਇੱਥੋਂ ਚੱਲ ਕੇ, ਕਿਉਂਕਿ ਦਿਨ ਦੇ ਟਾਈਮ ਕੋਈ ਟ੍ਰੇਨ ਵੀ ਨਹੀਂ ਸੀ, ਇਹ ਵੀ ਵੱਡੀ ਗੱਲ ਹੈ ਕਿ ਦਿਨ ਦੇ ਟਾਈਮ ਇੱਥੋਂ ਟ੍ਰੇਨ ਚੱਲੂਗੀ ਔਰ ਸ਼ਾਮ ਨੂੰ 4 ਵਜੇ ਅਸੀਂ ਉੱਥੋਂ ਵਾਪਸ ਵੀ ਚੱਲ ਸਕਾਂਗੇ। ਇਹ ਟ੍ਰਾਇਲ ਜਿਹੜਾ ਹੈ, ਪੱਕੇ ਤੌਰ ਤੇ ਟ੍ਰੇਨ ਨੇ 10 ਤਰੀਕ ਤੋਂ ਚਾਲੂ ਹੋ ਜਾਣਾ। ਅੱਜ ਟ੍ਰਾਇਲ ਜਾ ਰਿਹਾ, ਸੋ 6 ਦਿਨ ਇਹ ਹਫਤੇ ਦੇ ਵਿੱਚ ਚੱਲੂਗੀ। ਇੱਕ ਦਿਨ ਮੇਨਟੇਨੈਂਸ, ਕਿਉਂਕਿ ਟ੍ਰੇਨ ਦੇ ਵਿੱਚ ਸਾਫ਼ ਸਫਾਈ ਜਾਂ ਹੋਰ ਕੰਮ ਵੀ ਕਰਨੇ, ਸੋ 6 ਦਿਨ ਇਹ ਲਗਾਤਾਰ ਟ੍ਰੇਨ ਚੱਲੂਗੀ। ਅਸੀਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਇਸ ਟ੍ਰੇਨ ਦਾ ਆਨੰਦ ਲੈਣ ਔਰ ਦਿੱਲੀ ਜਾਣ ਲਈ ਸੌਖੇ ਸਫ਼ਰ ਦਾ ਆਨੰਦ ਲੈ ਸਕਣ। ਇੰਨੀਆਂ ਹੀ ਬੇਨਤੀਆਂ ਕਰਦਾ ਸਾਰੇ ਜਿੰਨੀ ਵੀ ਇੱਥੇ ਸੰਗਤ ਆਈ ਆ, ਔਰ ਖਾਸ ਕਰਕੇ ਮੈਂ ਇਹਨਾਂ ਬੱਚਿਆਂ ਦਾ, ਕਿਉਂਕਿ ਸਾਡੇ ਬੱਚੇ ਨੇ ਬਹੁਤ ਵਧੀਆ ਇਹਨਾਂ ਨੇ ਪਰਫਾਰਮੈਂਸ ਦਿੱਤੀ ਹੈ। ਬਹੁਤ ਜਿਹੜਾ ਇੱਕ ਨੌਜਵਾਨ ਨੇ, ਬੱਚੇ ਨੇ ਦੂਜੇ ਨੰਬਰ ਤੇ ਗੀਤ ਗਾਇਆ ਸੀ, ਸਿਰ ਤੇ ਤਾਜ ਵੇਖਣ ਨੂੰ ਤੇ ਕਲੇਜੇ ਤੀਰ ਵੇਖਣ ਨੂੰ। ਬਹੁਤ ਵੱਡੇ ਕਲਾਕਾਰ ਦੀ ਰੀਸ ਕੀਤੀ ਹੈ ਬੱਚੇ ਨੇ। ਵੈਸੇ ਤਾਂ ਸਾਰਿਆਂ ਨੇ ਬਾਬਾ ਫਰੀਦ ਜੀ ਦੇ ਸ਼ਲੋਕ ਪੜ੍ਹੇ ਆ, ਤਾਂ ਲੱਗ ਨਹੀਂ ਰਿਹਾ ਸੀ ਬੱਚੇ ਪੜ੍ਹ ਰਹੇ ਆ, ਇਉਂ ਲੱਗ ਰਿਹਾ ਸੀ ਕਿ ਕੋਈ ਚੰਗੇ ਵੱਡੇ ਜਿਹੜੇ ਆ ਸਾਡੇ ਰਾਗੀ ਉਹ ਕੀਰਤਨ ਕਰ ਰਹੇ ਆ। ਸੋ ਮੈਂ ਸਾਰੀ ਇਹਨਾਂ ਦੀ ਟੀਮ ਨੂੰ, ਇਹਨਾਂ ਦੇ ਅਧਿਆਪਕ ਸਾਹਿਬਾਨਾਂ ਨੂੰ ਵਧਾਈ ਦਿੰਦਾ ਵੀ ਇਹਨਾਂ ਨੇ ਮਿਹਨਤ ਕਰਾਈ ਹੈ। ਬੱਚਿਓ, ਲੱਗੇ ਰਹੋ। ਜੇ ਮੈਂ ਵੀ ਤੁਹਾਡੇ ਜਿੱਡਾ ਸੀ, ਸਾਡੇ ਨਾਲ ਤਾਂ ਉਹ ਢੋਲਕੀ ਵਜਾਉਣ ਵਾਲੇ ਵੀ ਨਹੀਂ ਹੁੰਦੇ ਸੀ।
ਸਿੰਘ ਬਿੱਟੂ ਦਾ ਧੰਨਵਾਦ ਕਰਨ ਦੇ ਲਈ ਪਹੁੰਚੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਟ੍ਰੇਨ ਦੇ ਅੰਦਰ ਲੋਕ ਗਏ ਹੈਗੇ ਆ ਔਰ ਖੁਸ਼ੀ ਹੈ ਕਿ ਵੰਦੇ ਭਾਰਤ ਟਰੇਨ ਜਿਹੜੀ ਹੈ ਉਹ ਚਲਾਈ ਗਈ ਹੈ ਔਰ ਇਸ ਟ੍ਰੇਨ
ਖੜੇ ਹੋਣ ਨੂੰ ਨਹੀਂ ਜਗ੍ਹਾ ਹੈ। ਤੁਸੀਂ ਯਾਤਰੀਆਂ ਦੀ ਲਓ ਕਹਿੰਦੇ ਇੰਟਰਵਿਊ, ਉਧਰ ਤੇ ਜਗ੍ਹਾ ਹੀ ਨਹੀਂ। ਜਾਣ ਦਿਓ, ਜਾਣ ਦਿਓ।
ਵੀਰੇ, ਰਸਤਾ ਦੇਣਾ ਮਾੜਾ ਜਿਹਾ।
ਆਜੋ, ਆਜੋ। ਜੀ ਭਾਜੀ, ਠੀਕ ਹੋ?
ਸਰ, ਕੀ ਕਹਿਣਾ ਚਾਹੋਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਬਹੁਤ ਵੱਡੀ ਅਪਡੇਟ ਸਾਹਮਣੇ ਨਿਕਲ ਕੇ ਆਈ ਹੈ?
ਅੱਜ ਇੱਕ ਬਹੁਤ ਵੱਡਾ ਦਿਨ ਹੈ ਪੰਜਾਬ ਵਾਸਤੇ, ਖਾਸ ਕਰਕੇ ਮਾਲਵੇ ਵਾਸਤੇ, ਕਿ ਮੋਦੀ ਜੀ ਨੇ ਫਿਰੋਜ਼ਪੁਰ ਨੂੰ, ਫਰੀਦਕੋਟ ਨੂੰ, ਬਠਿੰਡੇ ਨੂੰ, ਪਟਿਆਲੇ ਨੂੰ, ਧੂਰੀ ਨੂੰ ਅੱਜ ਦਿੱਲੀ ਦੇ ਨਾਲ ਇੱਕ ਇੰਨਾ ਨੇੜੇ ਕਰਤਾ ਹੈ ਕਿ ਸਾਡੇ ਵਪਾਰ ਵਾਸਤੇ, ਸਾਡੇ ਬੱਚਿਆਂ ਵਾਸਤੇ, ਸਾਡੇ ਆਮ ਬੰਦਿਆਂ ਵਾਸਤੇ ਇੱਕ ਬਹੁਤ ਵੱਡੀ ਇਹ ਸੌਗਾਤ ਮਿਲੀ ਹੈ। ਤੇ ਅਸੀਂ ਧੰਨਵਾਦੀ ਹਾਂ ਸੈਂਟਰਲ ਗਵਰਨਮੈਂਟ ਦਾ, ਅਸ਼ਵਨੀ ਵੈਸ਼ਨਵ ਜੀ ਦਾ, ਮੋਦੀ ਜੀ ਦਾ। ਉਹਨਾਂ ਨੇ ਇੱਕ ਸੁਨੇਹਾ ਦਿੱਤਾ ਹੈ ਕਿ ਮੈਂ ਹਾਈ ਸਪੀਡ ਇਹ ਟ੍ਰੇਨ ਦਿੱਤੀ ਹੈ ਪੰਜਾਬ ਨੂੰ, ਕਿ ਹਾਈ ਸਪੀਡ ਟ੍ਰੇਨ ਹੁਣ ਪੰਜਾਬ ਵੀ ਉਸ ਹਾਈ ਸਪੀਡ ਤੇ ਚੱਲੇਗਾ, ਤਾਂ ਕਿ ਜਿੱਥੇ ਪੰਜਾਬ ਵਿਛੜ ਗਿਆ ਸੀ, ਪਿੱਛੇ ਰਹਿ ਗਿਆ ਸੀ ਕਈ ਕਾਰਨਾਂ ਦੇ ਕਾਰਨ, ਉਹ ਅੱਗੇ ਮੇਨ ਸਟ੍ਰੀਮ ਚ ਆਏਗਾ ਤੇ ਪੰਜਾਬ ਦੀ ਤਰੱਕੀ ਹੋਏਗੀ।
ਸੋਢੀ ਸਾਹਿਬ, ਇਹ ਕੀ ਕਹਿਣਾ ਚਾਹੋਗੇ, ਕਿਉਂਕਿ ਪੰਜਾਬ ਦਾ ਫਿਰੋਜ਼ਪੁਰ, ਫਰੀਦਕੋਟ ਕਿੰਨਾ ਵਧੀਆ ਹਲਕਾ ਹੈ ਜਿੱਥੇ ਇਹ ਟ੍ਰੇਨ ਦੀ ਸ਼ੁਰੂਆਤ ਹੋ ਰਹੀ ਹੈ, ਕਿਉਂਕਿ ਵੱਡੇ ਵੱਡੇ ਸ਼ਹਿਰ ਹੈਗੇ ਆ, ਉੱਥੋਂ ਨਹੀਂ ਜਾ ਰਹੀ?
ਦੇਖੋ, ਇਹ ਬਹੁਤ ਬਦਕਿਸਮਤੀ ਸੀ ਕਿ ਜਿਹੜੇ ਪਹਿਲਾਂ ਨੁਮਾਇੰਦੇ ਰਹਿ ਚੁੱਕੇ, ਕਈ ਰਹਿ ਚੁੱਕੇ, ਪਰ ਉਹਨਾਂ ਨੇ ਕੁਝ ਕਰ ਨਹੀਂ ਸਕੇ। ਅੱਜ ਮੋਦੀ ਸਾਹਿਬ ਨੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਗੱਲ ਸੁਣੀ ਹੈ, ਤਾਂ ਕਿ ਉਹਨਾਂ ਨੇ ਇਹ ਪੰਜਾਬ ਨੂੰ ਐਡੀ ਵੱਡੀ ਇਹ ਚੀਜ਼ ਦਿੱਤੀ ਹੈ।